ਹਾਂਜੀ ਦੋਸਤੋ, ਤੁਸੀਂ ਜੁੜ ਗਏ ਹੋ Brar farming sehna khera ਦੇ ਨਾਲ ਤੇ ਆਪਣੇ ਕੋਲੇ ਗੰਢਿਆਂ ਦੀ ਪਨੀਰੀ ਦਾ ਜਿਹੜਾ ਕੰਮ ਹੈ ਬਹੁਤ ਵਧੀਆ ਚੱਲ ਰਿਹਾ ਜੀ। ਤੇ ਮੌਸਮ ਬਹੁਤ ਜ਼ਿਆਦਾ ਠੰਡਾ ਹੋ ਗਿਆ, ਆਪਣੇ ਕੋਲ ਦੋਸਤ ਅੱਗ ਬਾਲਣ ਦਾ ਪ੍ਰਬੰਧ ਕਰ ਰਹੇ ਹੈ ਤੇ ਮੀਂਹ ਕਰਕੇ ਜਿਹੜਾ ਕੰਮ ਕਾਫੀ ਲੇਟ ਹੋ ਗਿਆ। ਜਿਹੜੀਆਂ ਪਨੀਰੀਆਂ ਆਪਣੇ ਕੋਲੇ ਚੌਵੀ ਤਰੀਕ ਨੂੰ ਤਿਆਰ ਸੀ, ਜਿਹੜੇ ਫਾਰਮਰਸ ਦੀ ਬੁਕਿੰਗ ਸੀਗੀ ਉਹਨਾਂ ਨੇ ਸਾਨੂੰ ਕਿਹਾ ਸੀ ਵੀ ਅਸੀਂ ਆਵਾਂਗੇ, ਉਸ ਤੋਂ ਬਾਅਦ ਬਾਰਿਸ਼ ਕਰਕੇ ਉਹ ਨਹੀਂ ਆ ਪਾਏ। ਉਹ ਪਨੀਰੀਆਂ ਥੋੜ੍ਹੀਆਂ ਓਵਰ ਹੋ ਰਹੀਆਂ ਸੀ, ਚਲੋ ਉਹਨਾਂ ਦਾ ਅਸੀਂ ਹੱਲ ਕੱਢਿਆ। ਹੁਣ ਅਗਲੀ ਪਨੀਰੀ ਜਿਹੜਾ ਅਸੀਂ ਕੁਛ ਦਿਨ ਰੁੱਕ ਕੇ ਬੀਜੀ ਸੀ ਉਹ ਤਿਆਰ ਹੋ ਗਈ ਹੈ ਤੇ ਉਹਦੇ 'ਚੋਂ ਹੁਣ ਦੁਬਾਰੇ ਸੇਲ ਹੈ ਜਿਹੜੀ ਉਹ ਛੇ ਜਾਂ ਸੱਤ ਤਰੀਕ ਨੂੰ ਸ਼ੁਰੂ ਕੀਤੀ ਜਾਊਗੀ। ਸੋ ਬਾਕੀ ਫਾਰਮਰ ਵੀਰ ਆ ਜਿਹੜੇ ਸਿਰਫ ਉਹੀ ਦੋਸਤ ਆਉਣ ਜਿਨ੍ਹਾਂ ਦੀ ਬੁਕਿੰਗ ਆਈ ਹੋਈ ਹੈ ਪਹਿਲਾਂ, ਜਿਨ੍ਹਾਂ ਦਾ ਪਹਿਲਾਂ ਲਿਖਾਇਆ ਹੋਇਆ ਸਾਡੇ ਕੋਲੇ, ਉਹ ਸੱਤ ਤਰੀਕ ਤੋਂ ਬਾਅਦ ਸਾਡੇ ਨਾਲ ਸੰਪਰਕ ਕਰਕੇ ਪਨੀਰੀ ਲੈਣ ਆ ਸਕਦੇ ਆ। ਪਿੰਡ sehna khera, ਤਹਿਸੀਲ ਮਲੋਟ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਆਪਣੇ ਕੋਲੇ ਪਿੰਕ ਪਿਆਜ਼ ਦੀ ਪਨੀਰੀ ਹੈ ਜਿਹੜੀ ਉਹ ਸੱਤ ਤਰੀਕ ਤੱਕ ਦੁਬਾਰੇ ਤਿਆਰ ਮਿਲੂਗੀ। ਪਹਿਲਾਂ ਵਾਲਾ ਲੋਟ ਸੀ ਜਿਹੜਾ ਉਹ ਇੱਕ ਵਾਰੀ ਖਤਮ ਹੋ ਚੁੱਕਿਆ, ਹੁਣ ਫਿਲਹਾਲ ਜਿਹੜੀ ਪਨੀਰੀ ਵਾਸਤੇ ਬ੍ਰੇਕ ਹੀ ਹੈ। ਹਾਂ, ਕੋਈ ਲੋਕਲ ਪੰਜ ਚਾਰ ਕਿੱਲੋ ਵਾਲਾ ਆਉਂਦਾ ਹੈ ਆਪਣਾ ਪਿੰਡ ਤੋਂ ਹੈ ਜਾਂ ਆਸੇ-ਪਾਸੇ ਤੋਂ ਹੈ, ਤਾਂ ਉਨੀ ਕੁ ਪਨੀਰੀ ਅਸੀਂ ਦੇ ਸਕਦੇ ਹਾਂ। ਧੰਨਵਾਦ ਜੀ, ਬਣੇ ਰਹੋ Brar farming sehna khera ਦੇ ਨਾਲ।